ਬਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਅਮਰੀਕਾ ਵਿਖੇ ਇੱਕ ਬਹੁਤ ਮੰਦਭਾਗੀ ਘਟਨਾ ਵਾਪਰੀ ਸੀ। ਹਰਜਿੰਦਰ ਸਿੰਘ ਪੰਜਾਬੀ ਮੁੰਡਾ, ਜਿਹਦੇ ਕੋਲੋਂ ਅਣਭੋਲ ਪੁਣੇ ਦੇ ਵਿੱਚ ਇੱਕ ਐਕਸੀਡੈਂਟ ਹੋ ਗਿਆ। ਬੇਸ਼ੱਕ ਉਹਦੀ ਆਪਣੀ ਗਲਤੀ ਹੋਊਗੀ, ਪਰ ਉਸ ਚੀਜ਼ ਨੂੰ ਮੁੱਦਾ ਬਣਾ ਕੇ ਅਮਰੀਕਾ ਦੀ ਸਰਕਾਰ ਨੇ ਜਿਹੜੇ imigrant ਡਰਾਈਵਰ ਸੀਗੇ, ਉਹਨਾਂ ਨੂੰ ਡਰਾਈਵਿੰਗ ਕਰਨ ਤੋਂ ਰੋਕ ਦਿੱਤਾ। ਪਰ ਉਹਦੇ ਪਿੱਛੇ ਇੱਕ ਬਹੁਤ ਵੱਡਾ ਕਾਰਨ, ਜਿਹੜਾ ਕਿ ਤੁਸੀਂ ਹੇਠਾਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਤੁਹਾਨੂੰ ਦਿਖਾਈ ਦੇ ਰਿਹਾ ਹੈ ਕਿ ਅਮਰੀਕਾ ਦੇ ਨਾਲ ਬਹੁਤ ਸਾਰੀਆਂ ਹੋਰ ਕੰਟਰੀਆਂ ਵੀ ਆਟੋਮੈਟਿਕ ਤਰੀਕੇ ਨਾਲ ਚੱਲਣ ਵਾਲੇ ਜਿਹੜੇ ਟਰੱਕ ਆ, ਉਹ ਜਲਦ ਤੋਂ ਜਲਦ ਲੈ ਕੇ ਆ ਰਹੀਆਂ। ਤੁਸੀਂ ਦੇਖ ਸਕਦੇ ਆ, ਕੇਵਲ ਟਰੱਕ ਨਹੀਂ, ਗੱਡੀਆਂ ਪਾਰਕ ਕਰਨ ਵਾਲੇ ਰੋਬੋਟ ਵੀ ਆ ਗਏ ਨੇ, ਜਿਹੜੇ ਕਿ ਗੱਡੀਆਂ ਵੀ ਆਟੋਮੈਟਿਕ ਪਾਰਕ ਕਰਦੇ ਨੇ। ਸੋ ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਹਰਜਿੰਦਰ ਸਿੰਘ ਦਾ ਮੁੱਦਾ ਬਣਾ ਕੇ ਇਸ ਨੂੰ ਵਰਤਿਆ ਗਿਆ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ, ਖਾਸ ਕਰਕੇ ਜਿਹੜੇ ਨਾਨ ਅਮਰੀਕਨ ਲੋਕ ਨੇ, ਉਹਨਾਂ ਨੂੰ ਇਸ ਖਿੱਤੇ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਵੇ। ਸੋ ਇਹ ਜ਼ਾਹਰ ਹੈ ਕਿ ਅਮਰੀਕਾ ਦੇ ਨਾਲ Canada ਤੇ ਹੋਰ ਸਾਰੀਆਂ ਕੰਟਰੀਆਂ ਵੀ ਆਟੋਮੈਟਿਕ ਟਰੱਕਿੰਗ ਨੂੰ ਲਾਗੂ ਕਰਨ ਦੇ ਲਈ ਕੁਝ ਇਹੋ ਜਿਹੇ ਅ, ਕਾਨੂੰਨ ਜਾਂ ਕੁਝ ਨਾ ਕੁਝ ਉਹ ਆਉਣ ਵਾਲੇ ਸਮੇਂ ਦੇ ਵਿੱਚ ਕਰਨਗੇ।